ਨੇ ਮਾਰਿਆ ਭਜੀ ਇਹਦੇ ਵਿੱਚ ਬੱਜਿਆ ਨਾਲ ਹੀ ਰਹਿ ਗਿਆ ਲੱਤ ਹਾਂ ਉਹ ਸਾਰੇ ਮੁੰਡੇ ਘਟ ਹੋ ਗਏ ਜਿਹੜੇ ਵਿੱਚ ਅੱਛਾ ਜੀ ਡਰਾਈਵਰ ਆਪੂ ਦਾ ਭਜੀ ਜੇ ਮੈਂ ਇੱਥੇ ਟਿਕ ਕੇ ਜਾਣੀ ਆ ਟਰੈਕਟਰ ਦਾ ਫੋਨ ਹੈ ਟਰੈਕਟਰ ਦੀ ਬੁੱਕ ਮਾ ਜੀ ਵਰਤਣਾ ਤੇਰੇ ਕੋਲ ਕਿੰਨੇ ਅੰਡੇ ਓਵਰਟੇਕ ਲਗਾਣ ਭਈ ਹਾਂ ਇੱਕ ਇੱਕ ਸਕੰਡ ਭਜੀ ਉੱਚੀ ਬੋਲਿਓ ਮੈਂ ਭਾਈ ਹਾਂਜੀ ਇੱਕ ਇੱਕ ਮਿੰਟ ਹਾਂਜੀ ਭਜੀ ਕੀ ਨਾਮ ਹੈ ਆਪਣਾ ਏ ਭਾਜੀ ਕੀ ਨਾਮ ਹੈ ਆਪਣਾ ਸੰਦੀਪ ਸਿੰਘ ਕਿੱਥੇ ਦਾ ਰਹਿਣ ਵਾਲੇ ਤੁਸੀਂ ਮੈਂ ਆਪਣਾ ਜ਼ੀਰਾ ਸ਼ਹਿਰ ਕੋਰੀ ਆਂ ਅੱਛਾ ਕੀ ਗੱਲ ਕੀ ਹੋਈ ਇਹ ਗੱਲ ਹੈ ਭਾਜੀ ਇਹ ਹੋਈ ਆ ਮੈਂ ਨਵੀਂ ਬੱਸੀ ਘੋੜਿਆ ਸੈਂਚੁਰੀ ਨੂੰ ਜਾ ਰਿਹਾ ਆਂ ਇਹ ਮੁਰਿਓ ਗੱਡੀ ਆ ਰਹੀ ਸੀ ਬਹੁਤ ਤੇਜ਼ ਨਾਲ ਠੀਕ ਹੈ ਜੀ ਠੀਕ ਹੈ ਜੀ ਢੀ ਗੱਡੀ ਸੀਗੀ ਇਹ ਟਰੈਵਲ ਆ ਭਾਜੀ ਠੀਕ ਹੈ ਜੀ ਠੀਕ ਹੈ ਜੀ ਤੇ ਮੈਂ ਨਾ ਉਧਰ ਇਹ ਨੂੰ ਨਾ ਹੋਰ ਨੂੰ ਦੂਰੋ ਰੱਖੇ ਹੋਰ ਨੂੰ ਵੀ ਮਾਰਿਆ ਡਿਪਰ ਵੀ ਮਾਰਿਆ ਮੈਂ ਹੋਲੀ ਹੋਲੀ ਜਾਨੀ ਕਿ ਸਾਈਡ ਨੂੰ ਦੱਬਦਾ ਹੀ ਆਇਆ ਇਹ ਆਣ ਕੇ ਨਾ ਜਿੱਦਾਂ ਵੱਜੀ ਗੱਡੀ ਆਣ ਕੇ ਦੇ ਬਾਅਦ ਯਾਨੀ ਕਿ 1000 ਇਹ ਐਕਸੀਡੈਂਟ ਹੋ ਗਿਆ ਹਾਂਜੀ ਐਕਸੀਡੈਂਟ ਇਹ ਓਵਰਟੇਕ ਕਰ ਰਿਹਾ ਸੀ ਇਹ ਓਵਰਟੇਕ ਕਰ ਰਿਹਾ ਸੀ ਤੇ ਰੋਂਗ ਸਾਈਡ ਆ ਗਿਆ ਸੀ ਯਾਨੀ ਕਿ ਕਾਫੀ ਰੋਂਗ ਸਾਈਡ ਆ ਗਿਆ ਸੀ ਠੀਕ ਹੈ ਤੇ ਕੀ ਹਾਲਾਤ ਕੀ ਆ ਉਹਨਾਂ ਦੇ ਅਗੇ ਇਹਨਾਂ ਦੇ ਦੋ ਬੰਦੇ ਬੋਲੇ ਯਾਨੀ ਕਿ ਚਾਹ ਚਾਪੇ ਮੈਂ ਵਿੱਚੋ ਯਾਨੀ ਕਿ ਕੱਢੇ ਆ ਜੀ ਕੱਢ ਕੇ ਯਾਨੀ ਕਿ ਉਹਨਾਂ ਦਾ ਕੰਫਰੈਂਸ ਚ ਵੀ ਪਾਏ ਹੋਏ ਆ ਮੇਰੇ ਵੀ ਕੱਪੜਾ ਕਲੂਨ ਨਾ ਕੱਪੜੇ ਭਿੱਜੇ ਹੋਏ ਠੀਕ ਹੈ ਜੀ ਤੇ ਹੁਣ ਹਸਪੀਟਲ ਦੇ ਵਿੱਚ ਆ ਉਹ ਹਾਂਜੀ ਹਸਪੀਟਲ ਦੇ ਵਿੱਚ ਠੀਕ ਹੈ ਜੀ ਕੀ ਨਾਮ ਹੈ ਆਪਣਾ ਮੈਨਾਂ ਰਿੱਕੀ ਆ ਭਾਜੀ ਅੱਛਾ ਕਿ ਕਿੱਦਾਂ ਇਹ ਹਾਦਸਾ ਕਿਤਾ ਹੋਇਆ ਇਹ ਇਹ ਭਾਜੀ ਓਵਰਟੇਕ ਕੀਤਾ ਟੈਂਪੋ ਡਰਾਈਵਰ ਇਹ ਬੰਦਾ ਇਧਰੋਂ ਟਰੈਕਟਰ ਵਾਲਾ ਆ ਰਿਹਾ ਸੀਗਾ ਆਪਣੀ ਸਾਈਡ ਓਵਰਟੇਕ ਕਰਦene ਵਿੱਚ ਮਾਰੇ ਡਰਾਈਵਰ ਨੇ ਠੀਕ ਹੈ ਜੀ ਹਾਂਜੀ ਮੌਕੇ ਆਪਾਂ ਬੰਦੇ ਕੱਢੇ ਆ ਹਸਪੀਟਲ ਪਹੁੰਚਾਏ ਆ ਇਹ ਇਹਦੀ ਡਰਾਈਵਰ ਦੀ ਗਲਤੀ ਆ ਠੀਕ ਹੈ ਕੀ ਹੁਣ ਹਸਪੀਟਲ ਦੇ ਵਿੱਚ ਤੁਸੀਂ ਗਏ ਆ ਉੱਥੇ ਕੀ ਹਾਲਾਤ ਆ ਉਹਨਾਂ ਦੇ ਉਹ ਹਸਪੀਟਲ ਤੇ ਟਿਕਟ ਟੂ ਕੇ ਲਾਏ ਉਹਨਾਂ ਕਹਿੰਦੇ ਕਲੋਡ ਜੰਮ ਗਏ ਦੋ ਜਣਿਆਂ ਦੀ ਡੈਥ ਹੋ ਗਈ ਮੌਕੇ ਤੇ ਉੱਥੇ ਇਤੇ ਠੀਕ ਸੀ ਜਦੋਂ ਕੱਡੇ ਉਹ ਘੋਟ ਘੋਟਣ ਦੇ ਕਾਰਨ ਉਹਨਾਂ ਦੀ ਡੈਥ ਹੋ ਗਈ ਜੀ ਕੁਛ ਆ ਰਹੇ ਸੀ ਇਹ ਇਹ ਜੰਮੂ ਤੋਂ ਆ ਰਹੇ ਸੀ ਜੀ ਅੱਛਾ ਜੀ ਹਾਂ ਜੀ ਬੈਸ਼ਨ ਦੇਵੀ ਤੋਂ ਆ ਰਹੇ ਸੀ ਹਾਂ ਜੀ ਜਾਗਰਨ ਕਰਕੇ ਆ ਰਹੇ ਸੀ ਜੀ ਹੈ ਕੌਣ ਸੀ ਇਹ ਘੁੱਟ ਤਾਂ ਲਗਾ ਇਹ ਜੀ ਇਹ ਪਾਰਟੀ ਆ ਕੋਈ ਗੋਣ ਵਜਾਉਣ ਵਾਲੀ ਉੱਥੋਂ ਆ ਰਹੇ ਸੀ ਚੰਡੀਗੜ੍ਹ ਦੇ ਆ ਸਾਰੇ ਇਹ ਹਾਂ ਜੀ ਗਰੁੱਪ ਇਹਨਾਂ ਦਾ ਰਾਤ ਦਾ ਜਗਰਾਤਾ ਕਰਕੇ ਆ ਰਹੇ ਸੀਗੇ ਹਾਂ ਜੀ ਕੱਲ ਇਹ ਸਵੇਰੇ 3 ਵਜੇ ਕਹਿੰਦੇ ਆਪਾਂ ਤੁਰੇ ਸੀਗੇ ਤੇ ਰਾਤ ਆਪਾਂ 12 ਵਜੇ ਇਧਰ ਨੂੰ ਵਾਪਸੀ ਕੀਤੀ ਆ 管理。